ਜੇਕਰ ਕੋਈ ਤੁਹਾਨੂੰ ਸੱਚੇ ਦਿਲੋਂ ਪਿਆਰ ਕਰਦਾ ਹੈ ਤਾਂ ਫਿਰ ਇਹ ਮਾਇਨੇ ਨਹੀਂ ਰੱਖਦਾ ਕਿ ਉਹ ਕਿੰਨੇ ਨਵੇਂ ਲੋਕਾਂ ਨੂੰ ਮਿਲਦਾ ਹੈ, ਉਸਦੀਆਂ ਭਾਵਨਾਵਾਂ ਤੁਹਾਡੇ ਲਈ ਕਦੇ ਵੀ ਬਦਲ ਨਹੀਂ ਸਕਦੀਆਂ, ਕਿਉਂਕਿ ਸੱਚਾ ਪਿਆਰ ਕਰਨ ਵਾਲੇ ਨੂੰ ਕੋਈ ਚੋਰੀ ਨਹੀਂ ਕਰ ਸਕਦਾ ਹੁੰਦਾ। ਜੋ ਇਨਸਾਨ ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਹੈ, ਉਹ ਅਕਸਰ ਅਖੀਰ ਵਿੱਚ ਇਕੱਲਾ ਹੀ ਰਹਿ ਜਾਂਦਾ ਹੈ। ਜੇਕਰ ਕੋਈ ਤੁਹਾਨੂੰ ਅਸਵੀਕਾਰ ਕਰਦਾ ਹੈ ਤਾਂ ਪਰੇਸ਼ਾਨ ਨਾ ਹੋਵੋ, ਕਿਉਂਕਿ ਚੰਗੀਆਂ ਤੇ ਕੀਮਤੀ ਚੀਜ਼ਾਂ ਅਕਸਰ ਲੋਕਾਂ ਦੀ ਪਹੁੰਚ ਤੋਂ ਬਾਹਰ ਹੀ ਹੁੰਦੀਆਂ ਨੇ। ਜੇਕਰ ਜ਼ਿੰਦਗੀ ਵਿੱਚ ਭਰੋਸਾ ਆਪਣੇ ਆਪ 'ਤੇ ਹੈ ਤਾਂ ਤਾਕਤ ਬਣ ਜਾਂਦੀ ਹੈ, ਤੇ ਜੇਕਰ ਦੂਸਰਿਆਂ 'ਤੇ ਹੋਵੇ ਤਾਂ ਕਮਜ਼ੋਰੀ ਬਣ ਜਾਂਦੀ ਹੈ। ਆਪਣੇ ਆਪ 'ਤੇ ਯਕੀਨ ਰੱਖੋ, ਕਿਸੇ ਹੋਰ ਦੇ ਭਰੋਸੇ ਜਿਉਣ ਦੀ ਉਮੀਦ ਨਾ ਰੱਖੋ। ਜੇਕਰ ਕੋਈ ਵੀ ਤੁਹਾਡਾ ਹੱਥ ਫੜਨ ਲਈ ਤਿਆਰ ਹੈ, ਫਿਰ ਆਪਣਾ ਹੱਥ ਆਪਣੀ ਜੇਬ ਵਿੱਚ ਪਾਓ ਤੇ ਇਕੱਲੇ ਚੱਲੋ। ਅੱਗੇ ਵਧਣਾ ਬਹੁਤ ਮੁਸ਼ਕਲ ਹੁੰਦਾ ਹੈ, ਪਰ ਜਦੋਂ ਤੁਸੀਂ ਅੱਗੇ ਵਧ ਜਾਂਦੇ ਹੋ ਤਾਂ ਤੁਸੀਂ ਇਹ ਮਹਿਸੂਸ ਕਰੋਗੇ ਕਿ ਇਹ ਜ਼ਿੰਦਗੀ ਦਾ ਬਹੁਤ ਵਧੀਆ ਫੈਸਲਾ ਸੀ। ਸਿਆਣਪ ਇਸ ਵਿੱਚ ਹੈ ਜਦੋਂ ਤੁਹਾਨੂੰ ਇਹ ਅਹਿਸਾਸ ਹੋ ਜਾਵੇ ਕਿ ਸੁਪਨਾ ਤੇ ਕੈਰੀਅਰ ਜ਼ਿਆਦਾ ਜ਼ਰੂਰੀ ਹੈ, ਨਾ ਕਿ ਕੋਈ ਵਿਅਕਤੀ।